ਸ੍ਰੀ ਗੁਰੂ ਅਰਜਨ ਕੀਰਤਨ ਮੰਡਲ ਵੱਲੋਂ ਸ੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਪ੍ਰੈੱਸ ਰੋਡ ਵਿਖੇ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਜੇਤੂਆਂ ਨੂੰ ਮੋਮੈਂਟੋ ਅਤੇ ਹੋਰ ਇਨਾਮ ਤਕਸੀਮ ਕੀਤੇ ਗਏ। ਇਸ ਮੌਕੇ ਗੁਰੂ ਅਰਜਨ ਕੀਰਤਨ ਮੰਡਲ ਦੇ ਆਗੂਆਂ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਵੱਲੋਂ ਧਾਰਮਿਕ ਮੁਕਾਬਲਿਆਂ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਤਹਿਤ ਇਹ ਮੁਕਾਬਲੇ ਕਰਵਾਏ ਗਏ ਨੇ। ਉਹਨਾਂ ਸ੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਪ੍ਰੈੱਸ ਰੋਡ ਦੇ ਪ੍ਰਿੰਸੀਪਲ ਅਤੇ ਸਮੂਹ ਸਟਾਫ ਦਾ ਇਸ ਉਪਰਾਲੇ ਵਿੱਚ ਸਹਿਯੋਗ ਦੇਣ ਲਈ ਧੰਨਵਾਦ ਕੀਤਾ ਹੈ।
ਗੁਰੂ ਅਰਜਨ ਕੀਰਤਨ ਮੰਡਲ ਵੱਲੋਂ ਪਿਛਲੇ 60 ਸਾਲਾਂ ਤੋਂ ਜੋ ਬੱਚਿਆਂ ਦੇ ਧਾਰਮਿਕ ਮੁਕਾਬਲੇ ਕਰਵਾਏ ਜਾ ਰਹੇ ਹਨ, ਉਸ ਦੀ ਲੜੀ ਦੇ ਦੌਰਾਨ ਅੱਜ ਦਾ ਇਹ ਗੁਰਬਾਣੀ ਕੰਠ ਦਾ ਮੁਕਾਬਲਾ ਸ੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਪ੍ਰੈੱਸ ਰੋਡ ਨਜ਼ਦੀਕ ਸ਼ੇਰੇ ਪੰਜਾਬ ਮਾਰਕੀਟ ਰੱਖਿਆ ਗਿਆ ਸੀ, ਜਿਸ ਵਿੱਚ ਲਗਭਗ 100 ਤੋਂ ਉੱਪਰ ਬੱਚਿਆਂ ਨੇ ਗੁਰਬਾਣੀ ਕੰਠ ਦੇ ਮੁਕਾਬਲੇ 'ਚ ਭਾਗ ਲਿਆ। ਉਹਨਾਂ ਨੂੰ ਵੱਖਰੇ ਵੱਖਰੇ ਇਨਾਮ ਦਿੱਤੇ ਗਏ। ਸਰਵੋਤਮ ਤੋਂ ਲੈ ਕੇ ਤੀਜੀ ਡਿਵੀਜ਼ਨ ਤੱਕ ਸਾਰਿਆਂ ਨੂੰ ਇਨਾਮ ਬੱਚਿਆਂ ਨੂੰ ਦਿੱਤੇ ਗਏ ਹਨ, ਸਰਟੀਫਿਕੇਟ ਵੀ ਨਾਲ ਦਿੱਤੇ ਗਏ ਹਨ। ਸਾਰੇ ਬੱਚਿਆਂ ਨੂੰ ਰਿਫਰੈਸ਼ਮੈਂਟ ਵੀ ਬੜੀ ਅੱਛੀ ਤਰ੍ਹਾਂ ਦਿੱਤੀ ਗਈ ਹੈ। ਸਾਰੀਆਂ ਸਹੂਲਤਾਂ ਦਾ ਬੱਚਿਆਂ ਦਾ ਧਿਆਨ ਰੱਖਿਆ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਕਿ ਬੱਚੇ ਆਪਣੇ ਸੁੰਦਰ ਇਤਿਹਾਸ ਨਾਲ ਜੁੜਨ, ਗੁਰਬਾਣੀ ਨਾਲ ਜੁੜਨ, ਇਸੇ ਤਰ੍ਹਾਂ ਕੌਮ ਦੀ ਸੇਵਾ ਕਰਦੇ ਰਹਿਣ।
ਅੱਜ ਦੇ ਜੋ ਗੁਰਬਾਣੀ ਕੰਠ ਪ੍ਰਤੀਯੋਗਿਤਾ ਹੋਈ ਸੀ, ਜਿਨ੍ਹਾਂ ਵਿੱਚ ਬੱਚਿਆਂ ਨੇ ਬਹੁਤ ਬਾਖੂਬੀ ਢੰਗ ਨਾਲ ਬਾਣੀਆਂ, ਨਿਤਨੇਮ ਬਾਣੀਆਂ ਸੁਣਾਈਆਂ। ਛੋਟੇ ਛੋਟੇ ਬੱਚਿਆਂ ਨੇ ਦੋ ਦੋ ਬਾਣੀਆਂ ਤੋਂ ਲੈ ਕੇ ਵੱਡੇ ਬੱਚਿਆਂ ਨੇ 12-15 ਬਾਣੀਆਂ ਤੱਕ ਸਰਵਣ ਕਰਾਈਆਂ। ਵਾਹਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਸਾਰੇ ਸੇਵਾਦਾਰਾਂ ਦੀ, ਸਾਰੇ ਬੱਚਿਆਂ ਦੀ, ਸਾਰੇ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹਿਣ।
ਇਹ ਬੱਚਿਆਂ ਦੇ ਕੰਪੀਟੀਸ਼ਨ ਲਗਭਗ 60 ਸਾਲ ਤੋਂ ਚੱਲ ਰਹੇ ਹਨ। ਪਹਿਲਾਂ ਡਾਕਟਰ ਸਰਬ ਸਿੰਘ ਸਿਰਫ ਪੰਜ ਸ਼ਬਦਾਂ ਦਾ ਪਾਠ ਸੁਣਾਉਂਦੇ ਹੁੰਦੇ ਸੀਗੇ। ਉਸ ਤੋਂ ਬਾਅਦ ਭਾਈ ਤਖਤ ਸਿੰਘ ਜੀ, ਮਾਸਟਰ ਤਰਲੋਚਨ ਸਿੰਘ ਜੀ ਜੀਤ ਜਦੋਂ ਆਏ, ਉਹਨਾਂ ਨੇ ਪੰਜ ਬਾਣੀਆਂ ਦਾ ਪਾਠ ਸ਼ੁਰੂ ਕਰਤਾ ਬੱਚਿਆਂ ਤੋਂ ਸੁਣਨਾ। ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਤੇ ਸੋਧਰ ਦਾ ਪਾਠ। ਜਿਹੜਾ ਬੱਚਾ ਪੰਜ ਬਾਣੀਆਂ ਸੁਣਾਉਂਦਾ ਸੀਗਾ, ਉਹਨਾਂ ਨੂੰ ਵੱਧ ਤੋਂ ਵੱਧ ਵੱਡਾ ਇਨਾਮ ਦਿੱਤਾ ਜਾਂਦਾ ਸੀਗਾ। ਉਸ ਤੋਂ ਬਾਅਦ ਸਾਡੇ ਭਾਈ ਜਗਜੀਤ ਸਿੰਘ ਜੀ ਪ੍ਰਧਾਨ ਜੀ ਆਏ। ਹੁਣ ਰਾਮ ਸਿੰਘ ਜੀ ਪ੍ਰਧਾਨ ਜੀ ਹਨ। ਇਹਨਾਂ ਨੇ ਸਾਰੀਆਂ ਬਾਣੀਆਂ ਦਾ ਪਾਠ ਸ਼ੁਰੂ ਕਰਤਾ ਸੁਣਨਾ। ਹੁਣ ਬੱਚਿਆਂ ਨੂੰ ਫਸਟ, ਸੈਕੰਡ, ਥਰਡ ਕੱਢ ਕੇ ਸਾਰੇ ਬੱਚੇ ਜਿੰਨੇ ਵੀ ਆਉਂਦੇ ਹਨ, ਉਹਨਾਂ ਨੂੰ ਇਨਾਮ ਦਿੱਤੇ ਜਾਂਦੇ ਹਨ। ਸਾਨੂੰ ਆਪਣੇ ਸਟਾਫ 'ਤੇ, ਆਪਣੀਆਂ ਭੈਣਾਂ 'ਤੇ, ਆਪਣੇ ਭਰਾਵਾਂ 'ਤੇ ਮਾਣ ਹੈ। ਖਾਸ ਕਰਕੇ ਸਰਦਾਰ ਰਾਮ ਸਿੰਘ ਜੀ, ਜਿਹੜੇ ਕਿ ਇਸ ਟਾਈਮ ਪ੍ਰਧਾਨਗੀ ਦੀ ਸੇਵਾ ਕਰ ਰਹੇ ਹਨ, ਉਹਨਾਂ 'ਤੇ ਵੀ ਬੜਾ ਵੱਡਾ ਮਾਣ ਹੈ ਕਿ ਉਹ ਚੰਗੀ ਸੇਵਾ ਨਿਭਾ ਰਹੇ ਹਨ। ਦਾਸ ਤਾਂ ਇੱਕ ਮਾਮੂਲੀ ਜਿਹਾ ਸੇਵਾਦਾਰ ਹੈ।
ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡੇ ਤੋਂ ਬਾਅਦ ਵੀ ਸਾਡੇ ਬੱਚੇ ਵੀ ਇਹ ਜਿੱਦਾਂ ਕੰਪੀਟੀਸ਼ਨ ਚੱਲਦੇ ਹਨ, ਚੱਲਦੇ ਰਹਿਣ। ਅਤੇ ਇਸ ਕਰਕੇ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਸਾਨੂੰ ਪੂਰਾ ਸਹਿਯੋਗ ਬਖਸ਼ਣ, ਅਸ਼ੀਰਵਾਦ ਦੇਣ, ਤਾਂ ਜੋ ਇਹ ਜਿੱਦਾਂ ਗੁਰੂ ਅਰਜਨ ਕੀਰਤਨ ਮੰਡਲ ਚੱਲ ਰਿਹਾ ਹੈ, ਇੱਦਾਂ ਹੀ ਚੱਲਦਾ ਰਹੇ।